ਮਾਛੀਵਾੜਾ ਪੁਲਿਸ ਨੇ ਮਲਕੀਤ ਸਿੰਘ ਵਾਸੀ ਕੋਟਾਲਾ ਬੇਟ ਦੀ ਸ਼ਿਕਾਇਤ ਦੇ ਆਧਾਰ ਤੇ ਵਿਦੇਸ਼ ਭੇਜਣ ਦੇ ਨਾਮ ਤੇ ਧੋਖਾਧੜੀ ਕਰਨ ਦੇ ਕਥਿਤ ਦੋਸ਼ ਹੇਠ ਸਾਹਿਲ ਸ਼ਰਮਾ ਵਾਸੀ ਮੋਰਿੰਡਾ, ਗੁਲਸ਼ਨ ਕੁਮਾਰ ਆੜਤੀ ਵਾਸੀ ਰਾਜਪੁਰਾ, ਕੁਲਦੀਪ ਸਿੰਘ ਸਰਪੰਚ ਪਿੰਡ ਲੱਛੜੂ ਅਤੇ ਏਜੰਟ ਟੋਨੀ ਸ਼ਰਮਾ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ। ਮਲਕੀਤ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਕਿ ਉਸ ਦਾ ਭਤੀਜਾ ਜੋਬਨਪ੍ਰੀਤ ਸਿੰਘ ਅਤੇ ਹਰਪ੍ਰੀਤ ਸਿੰਘ ਸਪੇਨ ਜਾਣਾ ਚਾਹੁੰਦੇ ਸਨ ਅਤੇ ਇਸ ਸੰਬੰਧੀ ਉਹਨਾਂ ਦੀ ਮੁਲਾਕਾਤ ਏਜੰਟ ਸਾਹਿਲ ਵਾਸੀ ਮੋਰਿੰਡਾ ਨਾਲ ਹੋਈ। ਉਸ ਨੇ ਦੱਸਿਆ ਕਿ ਉਸ ਨਾਲ ਟੋਨੀ ਨਾਮ ਦਾ ਮੇਨ ਏਜੰਟ ਹੈ, ਜੋ ਕਿ ਗੁਲਸ਼ਨ ਆੜਤੀ ਅਤੇ ਕੁਲਦੀਪ ਸਰਪੰਚ ਨਾਲ ਮਿਲ ਕੇ ਲੋਕਾਂ ਨੂੰ ਵਿਦੇਸ਼ ਭੇਜਣ ਦਾ ਕੰਮ ਕਰਦੇ ਹਨ, ਜਿਸ ਨੂੰ ਬਾਅਦ ਵਿੱਚ ਉਹਨਾਂ ਨੇ ਵਿਦੇਸ਼ ਭੇਜਣ ਲਈ ਪੈਸੇ ਦੇ ਦਿੱਤੇ ਅਤੇ ਉਕਤ ਵਿਅਕਤੀਆਂ ਨੇ ਪੈਸੇ ਲੈਣ ਤੋਂ ਬਾਅਦ ਉਹਨਾਂ ਨੂੰ ਲਾਰੇ ਲੱਪੇ ਲਗਾਉਣੇ ਸ਼ੁਰੂ ਕਰ ਦਿੱਤੇ ਅਤੇ ਬਾਅਦ ਵਿੱਚ ਜਾਅਲੀ ਦਸਤਾਵੇਜ਼ ਦੇ ਲੱਖਾਂ ਦੀ ਠੱਗੀ ਮਾਰ ਲਈ, ਪਰ ਜਦੋਂ ਹੁਣ ਪੈਸੇ ਮੰਗੇ ਜਾ ਰਹੇ ਹਨ ਤਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ।
ਜੀ ਸਰ, ਕੀ ਨਾਮ ਹੈ ਜੀ?
ਸਰ ਜੀ, ਮੇਰਾ ਨਾਮ ਮਲਕੀਤ ਸਿੰਘ ਜੀ।
ਅਹ ਕਿਹੜਾ ਪਿੰਡ ਹੈ?
ਕਟਾਲਾ ਬੇਟ ਜੀ।
ਕੀ ਮਾਮਲਾ ਕੀ ਹੈ ਜੀ?
ਸਰ ਜੀ, ਇਹ ਸਾਡੇ ਨਾਲ ਧੋਖਾਧੜੀ ਹੋਈ ਹੋਈ ਹੈ ਜੀ। ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਸਾਹਿਲ ਨਾਂ ਦੇ ਏਜੰਟ ਨੂੰ ਮੋਰਿੰਡੇ ਮਿਲੇ ਸੀਗੇ ਜੀ। ਉਹਨਾਂ ਨੇ ਸਾਡੇ ਕੋਲ ਪਾਸਪੋਰਟ ਲੈ ਕੇ ਅੱਗੇ ਇਹਨਾਂ ਏਜੰਟਾਂ ਨੂੰ ਦਿੱਤੇ ਸੀ, ਟੋਨੀ ਸ਼ਰਮਾ ਨੂੰ ਜੀ। ਉਹਨਾਂ ਨੇ ਸਾਡੇ ਕੋਲ ਸਪੇਨ ਭੇਜਣ ਧੋਖੇ ਵਿੱਚ ਪੈਸੇ ਪੇਮੈਂਟ ਲਈ ਸੀਗੀ ਤੇ ਸਾਰੀ ਪੇਮੈਂਟ ਲੈ ਕੇ ਸਾਡੇ ਉਹਨਾਂ ਨੇ ਧੋਖਾਧੜੀ ਕੀਤੀ, ਸਾਰਾ ਕੁਝ ਜਾਅਲੀ ਦੇ ਕੇ ਗਏ ਸਾਨੂੰ, ਪਾ- ਆਪਣਾ ਟਿਕਟਾਂ ਜਾਅਲੀ ਵੀਜ਼ਾ ਦੇ ਕੇ ਗਏ ਜੀ ਇਹ ਸਾਰੇ।
ਏਜੰਟ ਕਿੱਥੋਂ ਦਾ ਸੀ?
ਏਜੰਟ ਰਾਜਪੁਰੇ ਦਾ ਦੱਸਦੇ, ਸਾਹਿਲ ਨੂੰ ਸਾਰਾ ਉਹਨਾਂ ਬਾਰੇ ਪਤਾ ਸੀਗਾ ਜੀ।
ਅਹ ਕਿੰਨੀ ਪੇਮੈਂਟ ਕੀ ਦਿੱਤੀ ਗਈ ਤੁਹਾਡੇ? ਕਿਹੜੇ ਦੇਸ਼ ਦਾ ਵੀਜ਼ਾ ਲਗਾਇਆ ਗਿਆ ਸੀ?
ਸਾਡੀ ਪੇਮੈਂਟ ਉੱਥੇ ਤੀਹ ਲੱਖ ਦੇ ਕਰੀਬ ਚਲੀ ਗਈ ਜੀ ਉਹਨਾਂ ਕੋਲ।
ਕਿਹੜੇ ਦੇਸ਼ ਦਾ ਵੀਜ਼ਾ ਵੀਜ਼ਾ ਤੇ ਤੁਹਾਡੇ ਵੱਲੋਂ ਪੇਮੈਂਟ ਨਗਦ ਦਿੱਤੀ ਗਈ, ਕਿਸ ਤਰ੍ਹਾਂ ਪੇਮੈਂਟ ਦਿੱਤੀ ਗਈ?
ਸਪੇ- ਸਪੇਨ ਦਾ ਜੀ। ਪੇਮੈਂਟ ਦਾ ਅੱਧੇ ਸਾ- ਅੱਧੇ ਤੋਂ ਜ਼ਿਆਦਾ ਜੀ ਉਹਦੇ ਅਕਾਊਂਟ 'ਚ ਦਿੱਤੀ ਗਈ ਜੀ ਤੇ ਥੋੜੀ ਮਾਛੋੜੇ ਅਸੀਂ ਜਿਨ੍ਹਾਂ ਦੇ ਆਪਣਾ ਨਾਂ ਸੁੱਟਦੇ ਆ, ਆੜਤੀ ਮੰਡੀ ਤੋਂ ਲੈ ਕੇ ਦੇ ਸੁੱਟੇ ਗਏ ਜੀ ਆੜਤੀ ਕੋਲ।
ਤੇ ਹੋਰ ਜਿਹੜਾ ਬ- ਤੁਹਾਨੂੰ ਜਿਹੜੇ ਕਾਗਜ਼ ਪੱਤਰ ਦਿੱਤੇ ਗਏ, ਕਿਹੜੇ ਕਾਗਜ਼ ਪੱਤਰ ਦਿੱਤੇ ਗਏ ਉਹਦੇ ਵੱਲੋਂ ਤੁਹਾਨੂੰ?
ਕਾਗਜ਼ ਪੱਤਰ ਸਾਨੂੰ ਡੁਪਲੀਕੇਟ ਆਪਣੇ ਵੀਜ਼ੇ ਦੀ ਕਾਪੀ, ਡੁਪਲੀਕੇਟ ਇੰਸ਼ੋਰੈਂਸ, ਡੁਪਲੀਕੇਟ ਹੀ ਟਿਕਟਾਂ ਦਿੱਤੀਆਂ ਗਈ।
ਐਫ ਆਈ ਆਰ ਚ ਲਿਖਾਇਆ ਗਿਆ ਵੀ ਇੱਕ ਆੜ੍ਹਤੀ ਤੇ ਸਰਪੰਚ ਦੁਆਰਾ ਪੇਮੈਂਟ ਦੋ ਲੱਖ ਰੁਪਏ ਤੁਹਾਡੇ ਕੋਲ ਮੰਗੀ ਗਈ।
ਇਹ ਸਾਨੂੰ ਸਾਹਿਲ ਜਿਹੜਾ ਏਜੰਟ ਏਜੰਟ ਮੁੰਡਾ ਜੀ, ਅਹ, ਸਾਹਿਲ ਮੋਰਿੰਡੇ ਦਾ, ਉਹਨੇ ਸਾਨੂੰ ਇਹ ਟਕਰਾਈ ਸੀਗੀ। ਇਹਨਾਂ ਨੇ ਸਾਡੇ ਕੋਲ ਫਰੋਤੀ ਮੰਗੀ ਜੀ ਵੀ ਸਾਨੂੰ ਇੰਨੀ ਪੇਮੈਂਟ ਦਿਓ ਤੇ ਤੁਹਾਨੂੰ ਬੰਦੇ ਟਕਰਾ ਦਿੰਦੇ ਆ। ਜਦੋਂ ਅਸੀਂ ਇਹਨਾਂ ਨੂੰ ਫਰੋਤੀ ਦਿੱਤੀ ਤੇ ਬਾਅਦ ਚ ਇਹਨਾਂ ਨੇ ਛਾਤੀ ਤੋਂ ਹੱਥ ਮਾਰ ਕੇ ਕਹਿੰਦੇ, ਸਾਡੇ ਤੋਂ ਬਗੈਰ ਪੈਸੇ ਲੈ ਕੇ ਵਿਖਾ ਦਿਓ ਜ਼ਿੰਦਗੀ 'ਚ, ਉਹਨਾਂ ਕੋਲ ਤੁਹਾਨੂੰ ਪੇਮੈਂਟ ਦੇਣਗੇ ਨਹੀਂ ਉਹ ਬੰਦੇ, ਸਾਡੇ ਤੋਂ ਬਗੈਰ ਲੈ ਕੇ ਵਿਖਾ ਦਿਓ ਤੁਸੀਂ ਪੇਮੈਂਟ। ਇਹ ਵੀ ਗੱਲ ਸਾਨੂੰ ਕਹੀ ਜਾਂਦੇ ਆਉਣ ਲੱਗਿਆ ਛਾਤੀ ਤੇ ਹੱਥ ਮਾਰ ਕੇ।
ਤੇ ਕੋਈ ਤ- ਕਿਸੇ ਅਧਿਕਾਰੀ ਨੂੰ ਤੁਸੀਂ ਦਰਖਾਸਤ ਦਿੱਤੀ ਸੀ?
ਹਾਂਜੀ, ਦਿੱਤੀ ਹੋਈ ਜੀ।
ਤੇ ਅਹ, ਜ- ਇਸ ਏਜੰਟ ਨੂੰ ਤੁਹਾਨੂੰ ਕਿਹਨੂੰ ਮਿਲਾਇਆ ਗਿਆ ਹੈ? ਕਿੰਨੇ ਵੱਲੋਂ ਮਿਲਾਇਆ ਗਿਆ ਏਜੰਟ?
ਸਾਹਿਲ ਨੇ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁ- ਜਿਹੜਾ ਵੀਜ਼ਾ ਦਿੱਤਾ ਗਿਆ ਤੁਹਾਨੂੰ ਜਾਅਲੀ ਦਿੱਤਾ ਗਿਆ?
ਹਾਂਜੀ, ਜਦੋਂ ਅਸੀਂ ਇਹਨਾਂ ਕੋਲ ਪੇਮੈਂਟ ਦੇ ਕੇ ਇਹਨਾਂ ਨੇ ਪਹਿਲਾਂ ਨੂੰ ਕਿਹਾ ਵੀ ਸਾਨੂੰ ਪੇਮੈਂਟ ਯੂਰੋ ਚੇਂਜ ਕਰਨ ਲਈ ਸਾਨੂੰ ਪੇਮੈਂਟ ਦਿਓ, ਸਾਨੂੰ ਪੇਮੈਂਟ ਦਿਓ, ਅਸੀਂ ਤੁਹਾਨੂੰ ਸਸਤੇ ਭਾਅ ਦੇ ਵਿੱਚ ਯੂਰੋ ਕਰਾ ਕੇ ਦੇਵਾਂਗੇ। ਇਹਨਾਂ ਨੇ ਸਾਨੂੰ ਹੌਲੀ ਹੌਲੀ ਕਰਕੇ ਯੂਰੋ ਯੂਰੋ ਦੇ ਸਾਰੀ ਪੇਮੈਂਟ ਲੈ ਲਈ ਸਾਡੇ ਕੋਲੋਂ, ਤੇ ਪੇਮੈਂਟ ਦੇਣ ਦੇ ਬਹਾਨੇ ਫਿਰ ਕਹਿੰਦਾ ਕਿ ਤੁਹਾਨੂੰ ਅਸੀਂ ਸਾਰਾ ਕੁਝ ਵਾਇਆ ਡੇਟ ਦੇਣ ਆ ਰਹੇ ਹਾਂ ਤੇ ਤੁਸੀਂ ਸਾਨੂੰ ਹੁਣ ਆਪਣਾ ਪਤਾ ਦੱਸੋ। ਪਤਾ ਦੱਸਦੇ ਇਹਨਾਂ ਦੀ ਦਸ ਗਿਆਰਾਂ ਵਜੇ ਤੋਂ ਬਾਅਦ ਚ ਇਹਨਾਂ ਐਂਡ ਐਂਡ ਤੇ ਸਾਨੂੰ ਇਹ ਗੱਲ ਕਹਿ ਦਿੱਤੀ ਵੀ ਅਸੀਂ ਤੁਹਾਡੇ ਨਾਲ ਧੋਖੇਬਾਜ਼ੀ ਕੀਤੀ ਹੋਈ ਜੀ, ਅਸੀਂ ਤੁਹਾਡੇ ਨਾਲ ਫਰਾਡ ਕੀਤਾ, ਅਸੀਂ ਤੁਹਾਨੂੰ ਕੁਝ ਨਹੀਂ ਕਰਕੇ ਦੇ ਸਕਦੇ, ਅਸੀਂ ਤੁਹਾਡੇ ਨਾਲ ਸਾਰਾ ਕੁਝ ਗਲਤ ਦੇ ਕੇ ਆਏ ਜੀ।
ਇਹ ਕਿੰਨੇ ਦਿਨ ਪਹਿਲਾਂ ਕਿਹਾ ਗਿਆ ਉਹਦੇ ਵੱਲੋਂ?
ਤੇ ਇੱਕ ਰਾਤ ਪਹਿਲਾਂ ਜੀ।
ਹੁਣ ਤੁਸੀਂ ਸਰਕਾਰ ਦੇ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਤੋਂ ਮੰਗ ਰਹੇ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੈਂ ਹੈਂਡੀਕੈਪਡ ਆਦਮੀ ਹਾਂ ਜੀ, ਮੇਰਾ ਰਾਈਟ ਹੈਂਡ ਕੱਟਿਆ ਹੋਇਆ ਜੀ, ਤੇ ਇਹ ਲੋਕ ਸਾਡੇ ਨਾਲ ਬਹੁਤ ਧੋਖਾ ਕਰਕੇ, ਅਸੀਂ ਇਹ ਚਾਹੁੰਦੇ ਕਿ ਅੱਗੋਂ ਵਾਸਤੇ ਕਿਸੇ ਹੋਰ ਦੇ ਨਾਲ ਧੋਖਾ ਨਾ ਹੋਵੇ ਤੇ ਸਾਡੀ ਪ੍ਰਸ਼ਾਸਨ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਇਸ ਕਰਕੇ ਸਾਰਾ ਕੁਝ ਕੰਪਲੇਂਟ ਇਹਨਾਂ ਦੇ ਵਿਰੁੱਧ ਕਰਾਈ ਕਿ ਕੱਲ੍ਹ ਤੋਂ ਕਿਸੇ ਹੋਰ ਦੇ ਨਾਲ ਇਦਾਂ ਦਾ ਧੋਖਾ ਨਾ ਹੋ ਸਕੇ। ਤੇ ਹੋਰ ਵੀ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਰਹੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਨਕੇਲ ਥੱਕ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਟਾਈਟ ਕਰਕੇ ਸਖਤ ਤੋਂ ਸਜ਼ਾ ਸਜ਼ਾ ਦੀ ਮੰਗ ਕਰਦੇ ਆ ਜੀ, ਜਾਂ ਸਾਨੂੰ ਇਨਸਾਫ ਦਿੱਤਾ ਦਵਾਇਆ ਜਾਵੇ ਇਹਨਾਂ ਕੋਲ।
ਸਰ, ਮੇਰਾ ਨਾਮ ਜੋਬਨਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਕਟਾਲਾ ਬੇਟ ਹੈ ਜੀ।
ਅਹ ਮਾਮਲਾ ਕੀ ਹੈ ਜੀ?
ਮਾਮਲਾ ਜੀ ਸਾਡੇ ਨਾਲ ਠੱਗੀ ਹੋਈ ਹੈ ਜੀ, ਜਾਲੀ ਵੀਜ਼ਾ ਦਿੱਤਾ ਗਿਆ ਸਾਨੂੰ ਜੀ, ਤੇ ਸਾਡੇ ਨਾਲ ਏਜੰਟ ਪੰਦਰਾਂ ਲੱਖ ਰੁਪਏ ਲੈ ਕੇ ਭੱਜ ਗਿਆ ਜੀ।
ਕਿੱਥੋਂ ਦਾ ਸੀ ਏਜੰਟ, ਕਿੱਥੋਂ ਦਾ ਰਹਿਣ ਵਾਲਾ ਸੀ?
ਏਜੰਟ ਮੋਰਿੰਡੇ ਦਾ ਸੀ ਸਾਹਿਲ ਸ਼ਰਮਾ ਜੀ, ਨਾਲ ਟੋਨੀ ਸ਼ਰਮਾ ਸੀਗਾ ਜੀ।
ਕਿਹਦੇ ਵੱਲੋਂ ਮਿਲਾਇਆ ਗਿਆ ਸੀ ਤੁਹਾਨੂੰ ਏਜੰਟ ਨੂੰ?
ਇਹ ਸਾਨੂੰ ਆਪ ਹੀ ਮਿਲੇ ਸੀਗੇ ਜੀ, ਤੇ ਇਸ ਤੋਂ ਬਾਅਦ ਹੀ ਮੇਰੇ ਚਾਚਾ ਜੀ ਕਹਿੰਦੇ ਵੀ ਮੈਨੂੰ ਸ਼ੌਂਕ ਸੀ ਬਾਹਰ ਜਾਣ ਦਾ ਜੀ, ਮੈਂ ਬਾਹਰ ਜਾਣਾ ਸੀਗਾ ਜੀ, ਸਪੇਨ ਦਾ ਵੀਜ਼ਾ ਲੱਗਿਆ ਜੀ ਸਾਡਾ, ਤੇ ਇਹਨਾਂ ਨੇ ਸਾਨੂੰ ਜਾਲੀ ਵੀਜ਼ਾ ਦਿੱਤਾ ਜੀ, ਪੰਦਰਾਂ ਲੱਖ ਰੁਪਏ ਲੈ ਗਏ ਸਾਡੇ ਕੋਲ ਜੀ। ਤੇ
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਜਾਅਲੀ ਵੀਜ਼ਾ ਹੈ?
ਅਸੀਂ ਬਾਹਰ ਚੈੱਕ ਕਰਾਈ ਜਾਲੀ ਵੀਜ਼ਾ, ਜਦੋਂ ਸਾਡੀ ਪੇਮੈਂਟ ਹੋ ਗਈ ਸਾਰਾ ਕੁਝ, ਉਦੋਂ ਇਹ ਪੇਮੈਂਟ ਲੈ ਕੇ ਭੱਜ ਗਏ ਦੋਨੇ ਜਣੇ ਜੀ।
ਤੁਹਾਨੂੰ ਕਿੰਨੇ ਦਿਨ ਪਹਿਲਾਂ ਪਤਾ ਲੱਗਾ ਵੀ ਤੁਹਾਡਾ ਇਹ ਜਾਅਲੀ ਵੀਜ਼ਾ ਜੀ?
ਸਾਨੂੰ ਇੱਕ ਦਿਨ ਪਹਿਲਾਂ ਪਤਾ ਲੱਗਿਆ ਜੀ, ਇੱਕ ਦਿਨ ਪਹਿਲਾਂ ਹੀ ਇਹਨੇ ਸਾਨੂੰ ਵੀਜ਼ਾ ਮਤਲਬ ਦੇ ਕੇ ਗਏ ਸੀ, ਫੋਟੋਆਂ ਭੇਜੀਆਂ ਸੀ ਇਹਨਾਂ ਨੇ।
ਤੁਹਾਡੇ ਵੱਲੋਂ ਕਿੰਨੀ ਪੇਮੈਂਟ ਦਿੱਤੀ ਗਈ ਏਜੰਟ ਨੂੰ?
ਪੰਦਰਾਂ ਲੱਖ ਰੁਪਏ ਜੀ।
ਤੇ ਕਿਹਦੇ ਕਿਹਦੇ ਦੁਆਰਾ ਪੇਮੈਂਟ ਦਿੱਤੀ ਗਈ, ਚੈੱਕ ਰਾਹੀਂ ਦਿੱਤੀ ਗਈ, ਕੈਸ਼ ਦਿੱਤੀ ਗਈ?
ਅਹ ਕੁਝ ਕੈਸ਼ ਹੈ ਜੀ, ਕੁਝ ਚੈੱਕ ਨਹੀਂ ਹੈ ਜੀ।
ਅਹ ਇੱਕ ਤੁਸੀਂ ਐਫ ਆਰ ਆਈ 'ਚ ਫਰੋਤੀ ਦਾ ਵੀ ਜ਼ਿਕਰ ਕੀਤਾ ਗਿਆ, ਉਹ ਕੀ ਮਾਮਲਾ?
ਹਾਂਜੀ ਜੀ, ਸਾਡੇ ਕੋਲ ਦੋ ਲੱਖ ਰੁਪਏ ਜਦੋਂ ਇਹ ਪੈਸੇ ਲਾ ਕੇ ਭੱਜ ਗਏ ਜੀ, ਫਿਰ ਦੋ ਲੱਖ ਰੁਪਏ ਜੀ ਸਾਡੇ ਕੋਲ ਆੜ੍ਹਤੀ ਹੈ ਜੀ, ਇੱਕ ਸਰਪੰਚ ਹੈ ਜੀ ਲਿਸ਼- ਲਛੜੂ ਪਿੰਡ ਦਾ ਜੀ, ਤੇ ਉਹਨਾਂ ਨੇ ਸਾਡੇ ਕੋਲ ਦੋ ਲੱਖ ਦੀ ਫਰੋਤੀ ਮੰਗੀ ਵੀ ਤੁਹਾਨੂੰ ਬੰਦੇ ਫੜਾ ਦਾਂਗੇ, ਵੀ ਜਿਹੜੇ ਹੈਗੇ ਨੇ ਪਹਿਲਾਂ ਦੋ ਲੱਖ ਰੁਪਏ ਜਮ੍ਹਾਂ ਕਰੋ ਸਾਡੇ ਕੋਲ।
ਅਹ ਤੁਸੀਂ ਹੁਣ ਪ੍ਰਸ਼ਾਸਨ ਸਰਕਾਰ ਤੋਂ ਮੰਗ ਕੀ ਹੈ ਤੁਹਾਡੀ?
ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਹੋਰ ਲੋਕ ਠੱਗੀ ਤੋਂ ਬਚ ਸਕਣ।
ਸਰ, ਇਹ ਮਸਲਾ ਇਹ ਆ, ਸਰਦਾਰ ਮਲਕੀਤ ਸਿੰਘ ਵਾਸੀ ਕੋਟਾਲਾ ਬੇਟ ਨੇ ਇੱਕ ਦਰਖਾਸਤ ਬਰਖਲਾਫ ਏਜੰਟ ਟੋਨੀ ਸ਼ਰਮਾ, ਸਾਹਿਲ ਸ਼ਰਮਾ, ਗੁਲਸ਼ਨ ਆੜਤੀਆ ਅਤੇ ਸਰਪੰਚ ਕੁਲਦੀਪ ਸਿੰਘ ਵਾਸੀ ਹਨ, ਇਹ ਸਾਰੇ ਮੋਰਿੰਡਾ ਤੇ ਰਾਜਪੁਰਾ ਦੇ ਰਹਿਣ ਵਾਲੇ ਨੇ, ਖਿਲਾਫ ਦਿੱਤੀ ਸੀ ਵੀ ਸਾਡੇ ਨੂੰ ਇਹਨਾਂ ਨੇ ਤੀਹ ਲੱਖ ਦੀ ਠੱਗੀ ਮਾਰੀ ਹੈ, ਸਾਡੇ ਭਤੀਜੇ ਨੂੰ ਬਾਹਰ ਭੇਜਣ, ਸਪੇਨ ਭੇਜਣ ਵਾਸਤੇ ਤੀਹ ਲੱਖ ਰੁਪਏ ਲੈ ਲਿਆ।
ਅੱਛਾ ਜੀ।
ਇਹਨਾਂ ਨੇ ਬਾਹਰ ਭੇਜਣ ਗਏ, ਉਹਨਾਂ ਨੂੰ ਜਾਅਲੀ ਵੀਜ਼ਾ ਤੇ ਜਾਅਲੀ ਟਿਕਟਾਂ ਦੇ ਦਿੱਤੀਆਂ।
ਜੀ।
ਅਖੀਰ ਨੂੰ ਜਦੋਂ ਇਹਨਾਂ ਦੇ ਪੈਸੇ ਆਪਸ ਫਸ ਗਏ, ਫਸਣ ਤੋਂ ਬਾਅਦ ਇਹਨਾਂ ਨੇ ਵਿੱਚ ਅਕਲਦੀਪ ਸਿੰਘ ਤੇ ਇੱਕ ਦੂਆ ਹੈਗਾ ਜੀ ਆੜ੍ਹਤੀਆ ਗੁਲਸ਼ਨ ਆ, ਇਹ ਕਹਿੰਦੇ ਸਾਨੂੰ ਦੋ ਲੱਖ ਰੁਪਏ ਫਰੌਤੀ ਦੇ ਦੇ, ਤੇਰੇ ਪੈਸੇ ਸਾਰੇ ਵਾਪਸ ਕਰਾ ਦੇਣੇ, ਵੀ ਸਾਡੇ ਹੱਥਾਂ 'ਚ ਆਓ। ਇਹਨਾਂ ਨੇ ਵੀ ਦੋ ਲੱਖ ਰੁਪਏ ਦੇ ਪੈਸੇ ਲੈ ਗਿਆ ਜੀ, ਪਰ ਇਹਨਾਂ ਨੇ ਉਹਨਾਂ ਦੇ ਪੈਸੇ ਵਾਪਸ ਨਹੀਂ ਕਰਾਏ। ਅਖੀਰ ਨੂੰ ਜੀ ਮਦਈ ਮੁਕੱਦਮਾ ਮਲਕੀਤ ਸਿੰਘ ਵਾਸੀ ਕੋਟਾਲਾ ਬੇਟ ਨੇ ਸ਼੍ਰੀਮਾਨ ਐਸਐਸਪੀ ਸਾਹਿਬ ਖੰਨਾ ਪਾਸ ਦਰਖਾਸਤ ਦਿੱਤੀ ਸੀ, ਜਿਹਦੀ ਪੜਤਾਲ ਅ, ਉਪ ਪੁਲਿਸ ਕਪਤਾਨ ਸਮਰਾਲਾ ਵੱਲੋਂ ਕੀਤੀ ਸੀ, ਜਿਸ ਪੜਤਾਲ ਤੋਂ ਬਾਅਦ ਜੀ ਡੀ ਲੀਗਲ ਦੀ ਰਾਏ ਲੈਣ ਉਪਰੰਤ ਮੁਕੱਦਮਾ ਦਰਜ ਰਜਿਸਟਰ ਕਰਤਾ ਸਰ, ਤੇ ਇਸ ਸੰਬੰਧੀ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕਰ ਰਹੇ ਹਾਂ। ਜਲਦੀ ਹੀ ਗ੍ਰਿਫਤਾਰ ਕਰ ਗ੍ਰਿਫਤਾਰ ਕਰ ਲਏ ਜਾਣਗੇ ਜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.